ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਆਪਣੇ ਪ੍ਰਭੂ ਪਿਆਰੇ ਨੂੰ ਯਾਦ ਕਰਨਾ, ਆਪਣੇ ਪ੍ਰਭੂ ਦੀ ਯਾਦ ਵਿੱਚ ਸਵੇਰੇ ਨਿਤਨੇਮ ਕਰਨਾ, ਇਹ ਸਭ ਤੋਂ ਹੀ ਉੱਚੇ ਕਰਮਾਂ ਦਾ ਨਿਸ਼ਾਨੀ ਹੈ। ਪ੍ਰਭੂ ਦਾ ਸਿਮਰਨ ਕਰਨਾ ਉੱਚੇ ਕਰਮਾਂ ਦੀ ਨਿਸ਼ਾਨੀ ਹੈ। ਜਿਹਦੇ ਭਾਗ ਚੰਗੇ ਆ, ਉਹੀ ਸਵੇਰੇ ਉੱਠ ਕੇ ਨਿਤਨੇਮ ਕਰ ਸਕਦਾ ਆ, ਉਹੀ ਗੁਰੂ ਦੇ ਚਰਨਾਂ ਨਾਲ ਜੁੜ ਸਕਦਾ ਆ। ਉਹਦੇ ਹੀ ਭਾਗ ਚੰਗੇ ਹੈਗੇ ਆ, ਉਹਦੇ ਹੀ ਕਰਮ ਚੰਗੇ ਹੈਗੇ ਆ। ਪ੍ਰਭੂ ਦਾ ਸਿਮਰਨ ਕਰਨ ਨਾਲ ਹੀ ਤ੍ਰਿਸ਼ਨਾ ਖਤਮ ਹੋ ਜਾਂਦੀ ਹੈ। ਤ੍ਰਿਸ਼ਨਾ ਕਿੱਦਾਂ ਖਤਮ ਹੋਣੀ ਹੈ? ਜਦ ਅਸੀਂ ਉਹਦੇ ਚਰਨਾਂ ਨਾਲ ਜੁੜਾਂਗੇ, ਉਹਦਾ ਨਾਮ ਲਵਾਂਗੇ, ਉਹਦੀ ਬਾਣੀ ਨਾਲ ਜੁੜਾਂਗੇ ਤੇ ਸਾਡੇ ਜਿਹੜੀ ਤ੍ਰਿਸ਼ਨਾ ਆਪਣੇ ਆਪ ਹੀ ਖਤਮ ਹੋ ਜਾਣੀ ਆ। ਜਿਹੜੀ ਈਰਖਾ ਕਰਦੇ ਹਾਂ, ਦੂਸਰਿਆਂ ਕੋਲ ਦਵੇਸ਼ ਕਰਦੇ ਹਾਂ, ਜਦ ਅਸੀਂ ਸਿਮਰਨ ਨਾਲ ਜੁੜਨਾ ਆ, ਵਾਹਿਗੁਰੂ ਨਾਲ ਜੁੜਨਾ ਆ, ਤੇ ਉਹ ਸਾਰੇ ਆਪਣੇ ਆਪ ਹੀ ਖਤਮ ਹੋ ਜਾਣੇ ਆ। ਜੇਕਰ ਅਸੀਂ ਬਾਣੀ ਨਾਲ ਜੁੜਦੇ ਹਾਂ ਤੇ ਸਾਨੂੰ ਜਮਾਂ ਦਾ ਜਿਹੜਾ ਡਰ ਹੈਗਾ ਆ, ਉਹ ਵੀ ਖਤਮ ਹੋ ਜਾਂਦਾ ਆ ਤੇ ਸੋਝੀ ਪੈ ਜਾਂਦੀ ਹੈ ਸਾਨੂੰ। ਪਾਠ ਕਰਨ ਨਾਲ, ਸਿਮਰਨ ਕਰਨ ਨਾਲ ਸਾਡੀਆਂ ਆਸਾਂ ਵੀ ਪੂਰੀਆਂ ਹੋ ਜਾਂਦੀਆਂ ਹੈਗੀਆਂ। ਸਾਨੂੰ ਉਸ ਦਾਤੇ ਕੋਲ ਮੰਗਣਾ ਨਹੀਂ ਪੈਂਦਾ, ਉਹ ਆਪਣੇ ਆਪ ਹੀ ਸਾਡੀਆਂ ਇੱਛਾ ਜਾਣਦਾ ਆ ਤੇ ਉਹਨੇ ਸਾਰੀਆਂ ਇੱਛਾ ਆਪ ਹੀ ਪੂਰੀਆਂ ਕਰ ਦੇਣੀਆਂ ਆ। ਜਦੋਂ ਉਹਦਾ ਨਾਮ ਸਾਡੇ ਹਿਰਦੇ ਦੇ ਵਿੱਚ ਸਮਾ ਜਾਂਦਾ ਆ, ਵਸ ਜਾਂਦਾ ਆ, ਤੇ ਫਿਰ ਉਹਦਾ ਜਿਹੜਾ ਮੈਲ ਆ ਮਨ ਦੀ, ਆਪਣੇ ਆਪ ਹੀ ਉਤਰ ਜਾਣੀ ਆ। ਉਹ ਤਾਂ ਹੀ ਉਤਰਨੀ ਆ ਜਦ ਅਸੀਂ ਸਿਮਰਨ ਨਾਲ ਜੁੜਾਂਗੇ, ਨਾਮ ਨਾਲ ਜੁੜਾਂਗੇ, ਬਾਣੀ ਨਾਲ ਜੁੜਾਂਗੇ, ਤੇ ਸਾਡੇ ਮਨ ਦੀ ਮੈਲ ਆਪਣੇ ਆਪ ਹੀ ਉਤਰ ਜਾਣੀ ਆ। ਫਿਰ ਸਾਨੂੰ ਕਿਸੇ ਕੋਈ ਈਰਖਾ ਨਹੀਂ ਸਾਡੇ ਮਨ 'ਚ ਆਉਣੀ, ਕਿਸੇ ਨਾਲ ਦਵੇਸ਼ ਸਾਡੇ ਮਨ 'ਚ ਨਹੀਂ ਆਉਣਾ, ਕਿਸੇ ਦਾ ਬੁਰਾ ਕਰਨ ਦੀ ਅਸੀਂ ਸੋਚ ਵੀ ਨਹੀਂ ਸਕਦੇ, ਕਿਉਂਕਿ ਉਸ ਵਾਹਿਗੁਰੂ ਨੇ ਸਾਡੇ ਹਿਰਦੇ ਵਿੱਚ ਵਸ ਜਾਣਾ ਆ। ਉਸ ਦਾਤੇ ਦਾ ਸਿਮਰਨ ਕਰਨ ਨਾਲ ਸਾਨੂੰ ਧਨ ਦੌਲਤ ਉਹਨੇ ਆਪ ਹੀ ਦੇ ਦੇਣੀ ਆ ਤੇ ਸਾਡਾ ਨਾਲ ਹੀ ਸਮਾਜ ਇੱਜ਼ਤ ਮਾਨ ਵੀ ਬਣਾ ਦੇਣਾ ਆ। ਵਾਹਿਗੁਰੂ ਜੀ, ਆਪ ਜੀ ਇੱਕ ਵਾਰ ਸਿਮਰਨ ਨਾਲ ਜੁੜ ਕੇ ਦੇਖੋ, ਫਿਰ ਦੇਖੋ ਆਪ ਜੀ ਨੂੰ ਕਿੰਨੀਆਂ ਦਾਤਾਂ ਦਿੰਦੇ ਦਾਤਾ ਜੀ। ਜੇ ਅਸੀਂ ਵਾਹਿਗੁਰੂ ਜੀ ਨਾਲ ਜੁੜਦੇ ਹਾਂ, ਉਹਦੀ ਨਾਮ ਬਾਣੀ ਨਾਲ ਜੁੜਦੇ ਹਾਂ, ਤੇ ਅਸੀਂ ਉਹਨਾਂ ਤੇ ਰੱਬ ਹਮੇਸ਼ਾ ਹੀ ਦਿਆਲ ਹੋ ਜਾਂਦਾ ਆ। ਜੇ ਆਪ ਜੀ ਸਿਮਰਨ ਕਰੋਗੇ ਤੇ ਆਪ ਜੀ ਦੀਆਂ ਸਾਰੀਆਂ ਹੀ ਇੱਛਾ ਪੂਰੀਆਂ ਹੋ ਜਾਣਗੀਆਂ, ਕੋਈ ਇੱਛਾ ਅਧੂਰੀ ਨਹੀਂ ਰਹੇਗੀ। ਦੇਖੋ, ਜੇ ਆਪ ਜੀ ਇਕੱਲੇ ਬੈਠੇ ਹੋ ਤੇ ਉਸ ਵਾਹਿਗੁਰੂ ਜੀ ਨਾਲ ਗੱਲਾਂ ਕਰਦੇ ਰਹੋ। ਵਾਹਿਗੁਰੂ ਜੀ ਨਾਲ ਜਦੋਂ ਗੱਲਾਂ ਕਰੋਗੇ ਤੇ ਵਾਹਿਗੁਰੂ ਜੀ ਨੇ ਸਾਰੀਆਂ ਗੱਲਾਂ ਸਾਡੀਆਂ ਸੁਣਨੀਆਂ ਹੈਗੀਆਂ ਆ, ਕਿਉਂਕਿ ਅਸੀਂ ਇਕੱਲੇ ਬੈਠੇ ਹੋਏ ਹਾਂ, ਉਹਨਾਂ ਨਾਲ ਗੱਲਾਂ ਕਰ ਰਹੇ ਹਾਂ, ਉਹਨਾਂ ਨਾਲ ਪ੍ਰੀਤ ਪਾ ਲਈ ਅਸੀਂ, ਤੇ ਫਿਰ ਸਾਨੂੰ ਹੋਰ ਕੋਈ ਨਜ਼ਰ ਹੀ ਨਹੀਂ ਆਉਣਾ। ਜੇ ਸਾਡੇ ਕੋਈ ਘਰ ਆ ਜਾਂਦਾ ਹੈਗਾ ਆ ਜਾਂ ਅਸੀਂ ਕਿਸੇ ਨਾਲ ਬੈਠ ਕੇ ਗੱਲਾਂ ਕਰਨੀਆਂ ਹੁੰਦੀਆਂ, ਤੇ ਵਾਹਿਗੁਰੂ ਜੀ ਦੀ ਸਿਫਤ ਦੀਆਂ ਹੀ ਗੱਲਾਂ ਕਰੀਏ, ਉਹਨਾਂ ਦੀਆਂ ਹੀ ਗੱਲਾਂ ਕਰੀਏ, ਉਹਨਾਂ ਦੇ ਹੀ ਪ੍ਰੇਮ ਵਿੱਚ ਭਿੱਜੇ ਰਹੀਏ। ਨਾਮ ਮਿਲੇ ਤਾਂ ਜੀਵਾਂ, ਨਾਨਕ ਨਾਮ ਮਿਲੇ ਤਾਂ ਜੀਵਾਂ, ਤਨ ਮਨ ਥੀਵੇ ਹਰਿਆ। ਜੇ ਇਸ ਗੱਲਾਂ ਨੂੰ ਅਸੀਂ, ਇਸ ਸ਼ਬਦਾਂ ਨੂੰ ਅਸੀਂ ਆਪਣੇ ਹਿਰਦੇ 'ਚ ਪਰੋ ਲਈਏ ਤੇ ਸਾਡੇ ਸਾਰੇ ਹੀ ਜਿਹੜੇ ਕੰਮ ਸਵਰ ਜਾਣਗੇ। ਸਾਨੂੰ ਕਿਸੇ ਕੋਲੋਂ ਕੁਛ ਵੀ ਮੰਗਣ ਦੀ ਲੋੜ ਨਹੀਂ ਪੈਣੀ ਹੈਗੀ। ਸਿਰਫ ਅਸੀਂ ਨਾਮ ਨਾਲ ਜੁੜਨਾ ਆ, ਬਾਕੀ ਉਹਨੇ ਸਾਰੀਆਂ ਇੱਛਾ ਆਪ ਹੀ ਪੂਰੀਆਂ ਕਰ ਦੇਣੀਆਂ ਆ। ਮੇਰੇ ਵਿੱਚ ਕੋਈ ਗੁਣ ਨਹੀਂ ਹੈਗਾ, ਇਹ ਸਭ ਦਾਤੇ ਨੇ ਦੇਣੇ ਆ ਮੈਨੂੰ ਗੁਣ। ਮੈਨੂੰ ਗੁਣਾਂ ਦਾ ਕੁਛ ਨਹੀਂ ਪਤਾ ਹੈਗਾ, ਕਿਉਂਕਿ ਜੋ ਮੈਂ ਦਾਤੇ ਦੇ ਚਰਨ ਫੜ ਲਏ ਆ, ਦਾਤੇ ਦੇ ਪੈਰ ਫੜ ਲਏ ਆ, ਉਹਦਾ ਸਿਮਰਨ ਫੜ ਲਿਆ ਆ, ਤੇ ਉਹਨੇ ਆਪਣੇ ਆਪ ਹੀ ਮੈਨੂੰ ਇਹ ਸਾਰੀ ਗੁਣ ਦੇ ਦੇਣੇ ਆ, ਤਾਂ ਕਿ ਮੈਂ ਉਹਦੇ ਚਰਨਾਂ ਨਾਲ ਜੁੜ ਸਕਾਂ। ਕਿੱਦਾਂ ਜੁੜਾਂ, ਇਹ ਵੀ ਉਹਨੇ ਆਪ ਹੀ ਜੋੜ ਲੈਣਾ ਆ। ਜਦ ਸਾਡੇ ਅੰਦਰੋਂ ਸਿਮਰਨ ਨਿਕਲਣ ਲੱਗ ਜਾਣਾ ਆ ਤੇ ਮੁਖ ਨੇ ਆਪਣੇ ਆਪ ਹੀ ਸਿਮਰਨ ਕਰਨ ਲੱਗ ਜਾਣਾ ਆ। ਵਾਹਿਗੁਰੂ ਜੀ, ਜੇ ਕੋਈ ਵੀ ਤੰਗੀ ਆ, ਪਰੇਸ਼ਾਨੀ ਹੈ, ਕੁਛ ਵੀ ਹੈਗਾ ਆ, ਬਾਬੇ ਦਾ ਲੜ ਨਾ ਛੱਡੋ, ਸਿਮਰਨ ਦਾ ਲੜ ਨਾ ਛੱਡੋ, ਸਿਮਰਨ ਨੂੰ ਕਰਦੇ ਰਹੋ, ਨਿਤਨੇਮ ਕਰਦੇ ਰਹੋ। ਬਾਬਾ ਜੀ ਨੇ ਆਪ ਜੀ ਦੀਆਂ ਸਾਰੀਆਂ ਹੀ ਦੁੱਖਾਂ ਤਕਲੀਫਾਂ ਦੂਰ ਕਰ ਦੇਣੀਆਂ ਆ, ਆਪ ਜੀ ਦੇ ਸਾਰੇ ਹੀ ਕੰਮ ਸਵਾਰ ਦੇਣੇ ਆ। ਉਹਨਾਂ ਨੂੰ ਕਹਿਣਾ ਨਹੀਂ ਪੈਣਾ, ਉਹਨਾਂ ਨੇ ਆਪ ਹੀ ਕਰ ਦੇਣੇ ਆ। ਕਿਉਂਕਿ ਜਦ ਅਸੀਂ ਉਹਨਾਂ ਨੂੰ ਮੁੱਖ ਰੱਖ ਲਿਆ, ਉਹਨਾਂ ਨੂੰ ਅੱਗੇ ਕਰ ਲਿੱਤਾ, ਉਹਨਾਂ ਦੇ ਸਹਾਰੇ ਸਾਰਾ ਕੁਝ ਸੁੱਟ ਦਿੱਤਾ, ਤੇ ਫਿਰ ਉਹਨਾਂ ਨੇ ਸਾਰਾ ਕੁਛ ਆਪ ਹੀ ਕਰ ਦੇਣਾ ਹੈਗਾ ਆ। ਸਾਨੂੰ ਸਿਰਫ ਸਵੇਰੇ ਉੱਠ ਕੇ ਨਿਤਨੇਮ ਕਰਨਾ ਆ, ਬਾਣੀ ਪੜ੍ਹਨੀ ਆ, ਉਹਨਾਂ ਦੇ ਚਰਨਾਂ ਨਾਲ ਜੁੜਨਾ ਆ। ਕਿਸੇ ਦੀ ਨਿੰਦਿਆ ਨਹੀਂ ਕਰਨੀ, ਕਿਸੇ ਦੀ ਚੁਗਲੀ ਨਹੀਂ ਕਰਨੀ, ਕਿਸੇ ਦਾ ਬੁਰਾ ਨਹੀਂ ਸੋਚਣਾ, ਹਮੇਸ਼ਾ ਸਰਬੱਤ ਦਾ ਭਲਾ ਹੀ ਮੰਗਣਾ ਹੈਗਾ ਆ। ਜਦ ਅਸੀਂ ਸਰਬੱਤ ਦਾ ਭਲਾ ਮੰਗ ਲਿਆ, ਉਹਦੇ ਵਿੱਚ ਸਾਡਾ ਆਪਣੇ ਆਪ ਹੀ ਆ ਜਾਣਾ ਆ। ਇਸ ਵਾਸਤੇ ਸਾਧ ਸੰਗਤ ਜੀ, ਜੇ ਆਪ ਜੀ ਦਾ ਕੰਮ ਕੋਈ ਨਹੀਂ ਹੋ ਰਿਹਾ ਤੇ ਆਪ ਜੀ ਸਿਮਰਨ ਨੂੰ ਵਧਾ ਦਿਓ, ਨਾਮ ਨੂੰ ਵਧਾ ਦਿਓ। ਜਿੱਥੇ ਆਪ ਦੋ ਸੁਖਮਨੀ ਸਾਹਿਬ ਦੇ ਪਾਠ ਕਰਦੇ ਹੋ, ਉੱਥੇ ਪੰਜ ਕਰਨ ਲੱਗ ਜਾਵੋ। ਜੇ ਇੱਕ ਕਰਦੇ ਹੋ ਤੇ ਦੋ ਸ਼ੁਰੂ ਕਰ ਦਿਓ। ਜਪਜੀ ਸਾਹਿਬ ਜੀ ਦੇ ਪਾਠ ਜੇ ਇੱਕ ਕਰਦੇ ਹੋ ਤੇ ਪੰਜ ਕਰ ਦਿਓ। ਫਿਰ ਦੇਖਣਾ ਉਹਦੀ ਸ਼ਕਤੀ ਕਿੰਨੀ ਆ, ਉਹਦੀ ਤਾਕਤ ਕਿੰਨੀ ਆ। ਆਪ ਜੀ ਦੇ ਰੁਕੇ ਹੋਏ ਸਾਰੇ ਹੀ ਕੰਮ ਹੋ ਜਾਣਗੇ। ਬਸ ਆਪ ਨੇ ਸਿਮਰਨ ਨਹੀਂ ਛੱਡਣਾ ਹੈਗਾ, ਵਾਹਿਗੁਰੂ ਜੀ ਦੇ ਚਰਨ ਨਹੀਂ ਛੱਡਣੇ ਹੈਗੇ। ਹਮੇਸ਼ਾ ਆਪ ਜੀ ਨੇ ਸਿਮਰਨ ਨਾਲ ਜੁੜੇ ਰਹਿਣਾ ਆ, ਪਾਠ ਨਾਲ ਜੁੜੇ ਰਹਿਣਾ ਆ, ਗੁਰੂ ਦੇ ਚਰਨਾਂ ਨਾਲ ਜੁੜੇ ਰਹਿਣਾ ਆ। ਐਸਾ ਹੀ ਇੱਕ ਬੀਬੀ ਦੀ ਹੱਡ ਬੀਤੀ ਆ। ਉਹਨੇ ਆਪ ਦੱਸਿਆ ਕਿ ਮੈਂ ਸਰਕਾਰੀ ਨੌਕਰੀ ਚਾਹੁੰਦੀ ਸੀਗੀ, ਪਰ ਮੈਨੂੰ ਸਰਕਾਰੀ ਨੌਕਰੀ ਨਹੀਂ ਮਿਲ ਰਹੀ ਸੀ। ਮੈਂ ਬਹੁਤ ਜਗ੍ਹਾ ਆਪਣਾ ਇੰਟਰਵਿਊ ਦਿੱਤਾ, ਆਪਣੇ ਆਪ ਲੜਾਉਂਦੀ ਰਹੀ, ਸੋਰਸ ਵੀ ਲੜਾਉਂਦੀ ਰਹੀ, ਪੜ੍ਹਾਈ ਵੀ ਬਹੁਤ ਜ਼ਿਆਦਾ ਕਰਦੀ ਰਹੀ ਕਿ ਮੇਰੀ ਸਰਕਾਰੀ ਨੌਕਰੀ ਲੱਗ ਜਾਵੇ, ਪਰ ਕਿਧਰੋਂ ਕੋਈ ਉਮੀਦ ਨਜ਼ਰ ਨਹੀਂ ਆ ਰਹੀ ਸੀਗੀ। ਤੇ ਮੈਨੂੰ ਵੀ ਲੱਗਿਆ ਕਿ ਮੈਂ ਹੁਣ ਪਾਠ 'ਤੇ ਹੀ, ਗੁਰੂ ਦੇ ਚਰਨਾਂ ਨਾਲ ਹੀ ਜੁੜ ਜਾਵਾਂ। ਉਹਨੇ ਰੋਜ਼ ਦੇ ਪੰਜ ਪਾਠ ਸੁਖਮਨੀ ਸਾਹਿਬ ਜੀ ਦੇ ਤੇ ਪੰਜ ਪਾਠ ਉਹਨੇ ਰੋਜ਼ ਹੀ ਜਪਜੀ ਸਾਹਿਬ ਜੀ ਦੇ ਸ਼ੁਰੂ ਕਰ ਲਏ। ਜਦ ਉਹ ਰੋਜ਼ ਹੀ ਇਹ ਪਾਠ ਕਰਨ ਲੱਗ ਗਈ, ਉਹ ਕਹਿੰਦੀ ਮੈਨੂੰ ਪਤਾ ਹੀ ਨਹੀਂ ਚੱਲਦਾ ਸੀਗਾ ਕਿਹੜੇ ਟਾਈਮ ਮੇਰੇ ਪੰਜ ਪਾਠ ਸੁਖਮਨੀ ਸਾਹਿਬ ਜੀ ਦੇ ਤੇ ਪੰਜ ਪਾਠ ਮੇਰੇ ਜਪਜੀ ਸਾਹਿਬ ਜੀ ਦੇ ਹੋ ਜਾਂਦੇ ਸੀਗੇ।
ਤੇ ਮੇਰੀ ਲਿਵ ਇੱਧਰ ਲੱਗ ਗਈ। ਜਦ ਲਿਵ ਲੱਗੀ ਰਹੀ, ਮੈਂ ਆਪਣੇ ਨਾਲ ਨਾਲ ਇੰਟਰਵਿਊ ਵੀ ਦਿੰਦੀ ਰਹੀ, ਆਪਣੇ ਨਾਲ ਨਾਲ ਪੇਪਰ ਵੀ ਦਿੰਦੀ ਰਹੀ, ਆਪਣੀ ਪੜ੍ਹਾਈ ਵੀ ਨਾਲ ਨਾਲ ਮੈਂ ਰੱਖੀ, ਪਰ ਗੁਰੂ ਦੇ ਚਰਨਾਂ ਨਾਲ ਮੈਂ ਜ਼ਿਆਦਾ ਜੁੜ ਗਈ। ਮੈਨੂੰ ਇਹ 'ਚੋਂ ਬਹੁਤ ਰਸ ਆਉਣ ਲੱਗ ਗਿਆ। ਮੈਂ ਇਹ ਤਾਂ ਭੁੱਲ ਗਈ ਕਿ ਮੈਂ ਕਾਹਦੇ ਵਾਸਤੇ ਕਰ ਰਹੀ ਹਾਂ, ਪਰ ਮੈਨੂੰ ਜਦੋਂ ਮੈਂ ਪਾਠ ਕਰਨ ਲੱਗਣਾ ਤਾਂ ਮੈਨੂੰ ਬਹੁਤ ਚੰਗਾ ਲੱਗਣਾ। ਮੇਰਾ ਮਨ ਲੱਗਣਾ ਕਿ ਮੈਂ ਪਾਠ ਹੀ ਕਰਦੀ ਰਵਾਂ। ਇਸ ਤਰ੍ਹਾਂ ਕਰਦੇ ਹੋਏ ਕਾਫੀ ਟਾਈਮ ਬੀਤ ਗਿਆ। ਮੈਂ ਆਪਣੀ ਪੜ੍ਹਾਈ ਵੀ ਨਾਲ ਰੱਖੀ, ਪਰ ਮੈਂ ਆਪਣਾ ਪਾਠ ਕਰਨਾ ਨਹੀਂ ਛੱਡਿਆ। ਇੱਕ ਦਿਨ ਇੱਦਾਂ ਦਾ ਵੀ ਆ ਗਿਆ ਕਿ ਮੇਰੀ ਨੌਕਰੀ ਲੱਗ ਗਈ। ਮੈਂ ਬਹੁਤ ਖੁਸ਼ ਹੋਈ, ਉਸ ਦਾਤੇ ਦਾ ਸ਼ੁਕਰ ਕੀਤਾ, ਉਸ ਦਾਤੇ ਦਾ ਬਹੁਤ ਬਹੁਤ ਧੰਨਵਾਦ ਕੀਤਾ ਮੈਂ। ਮੇਰੀ ਨੌਕਰੀ ਲੱਗਣ ਤੋਂ ਬਾਅਦ ਵੀ ਮੈਂ ਪਾਠ ਕਰਨਾ ਨਹੀਂ ਛੱਡਿਆ। ਅੱਜ ਵੀ ਮੈਂ ਪੰਜ ਪਾਠ ਜਪਜੀ ਸਾਹਿਬ ਜੀ ਦੇ ਜ਼ਰੂਰ ਕਰਦੀ ਹਾਂ, ਚਾਹੇ ਮੈਨੂੰ ਕਿੰਨਾ ਵੀ ਦੇਰ ਹੁੰਦੀ ਹੋਵੇ, ਚਾਹੇ ਮੈਨੂੰ ਕਿੰਨੀ ਵੀ ਜਲਦੀ ਉੱਠਣਾ ਪੈ ਜੇ। ਹੁਣ ਸੁਖਮਨੀ ਸਾਹਿਬ ਦਾ ਮੈਂ ਰੋਜ਼ ਇੱਕ ਪਾਠ ਕਰਦੀ ਹੈਗੀ ਹਾਂ। ਉਸ ਬੀਬੀ ਦੀ ਗੱਲ ਸੁਣ ਕੇ ਮਨ ਨੂੰ ਬਹੁਤ ਹੀ ਸ਼ਾਂਤੀ ਮਿਲੀ ਕਿ ਜੇ ਆਪ ਜੀ ਵੀ ਚਾਹੁੰਦੇ ਹੋ ਕਿ ਆਪ ਜੀ ਦੇ ਵੀ ਕੰਮ ਸਵਰ ਜਾਣ, ਤੇ ਨਾਮ ਬਾਣੀ ਨਾਲ ਜੁੜੇ ਰਹੋ। ਜਿੰਨੀ ਜ਼ਿਆਦਾ ਤੋਂ ਜ਼ਿਆਦਾ ਕਰ ਸਕਦੇ ਹੋ ਕਰੋ, ਫਿਰ ਦੇਖਣਾ ਆਪ ਜੀ ਦੇ ਸਾਰੇ ਹੀ ਕੰਮ ਹੋ ਜਾਣਗੇ। ਜੇ ਨੌਕਰੀਆਂ ਚਾਹੀਦੀਆਂ, ਨੌਕਰੀਆਂ ਲੱਗ ਜਾਣਗੀਆਂ। ਜੇ ਹੋਰ ਆਪ ਜੀ ਦੇ ਕੋਈ ਕੰਮ ਰੁਕੇ ਹੋਏ ਆ, ਬੱਚਿਆਂ ਦੇ ਰਿਸ਼ਤੇ ਨਹੀਂ ਹੋ ਰਹੇ, ਉਹ ਵੀ ਹੋ ਜਾਣਗੇ। ਤੇ ਆਪ ਜੀ ਨਾਮ ਬਾਣੀ ਨਾਲ ਜੁੜੇ ਰਹੋ ਤੇ ਇੱਕ ਇਹਨਾਂ 'ਤੇ ਭਰੋਸਾ ਜ਼ਰੂਰ ਰੱਖੋ, ਵਿਸ਼ਵਾਸ ਰੱਖੋ ਕਿ ਦਾਤਿਆ ਤੂੰ ਹੀ ਕਰਨੇ ਆ, ਅੱਗੇ ਵੀ ਤੂੰ ਹੀ ਕੀਤੇ ਆ, ਹੁਣ ਵੀ ਤੂੰ ਹੀ ਕਰਨੇ ਆ। ਜਦ ਅਸੀਂ ਉਹਦੇ 'ਤੇ ਸੁੱਟਤਾ ਤੇ ਉਹਨੇ ਫਿਰ ਆਪ ਹੀ ਸਾਰੇ ਕੰਮ ਕਰ ਦੇਣੇ ਹੈਗੇ ਆ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ 'ਚ ਬਹੁਤ ਸ਼ਕਤੀ ਆ। ਜੇ ਅਸੀਂ ਇਸ ਦੀ ਬਾਣੀ ਦੀ ਸ਼ਕਤੀ ਦੇਖਣੀ ਆ ਤੇ ਇਹਦੇ ਨਾਲ ਜੁੜਨਾ ਪਏਗਾ। ਫਿਰ ਦੇਖਣਾ ਆਪ ਜੀ ਦੇ ਵਿਗੜੇ ਹੋਏ ਕੰਮ ਜਿਹੜੇ ਨਹੀਂ ਹੋ ਰਹੇ, ਉਹ ਸਾਰੇ ਹੀ ਕੰਮ ਹੋ ਜਾਣਗੇ। ਵਿਸ਼ਵਾਸ।